ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਹੈ। 16 ਸਾਲਾਂ ਤੋਂ ਲਾਪਤਾ ਸੀ ਪੰਜਾਬ ਦਾ ਫੌਜੀ, ਅਚਾਨਕ ਪਹੁੰਚਿਆ ਅਦਾਲਤ, ਕਿਹਾ ਮਾਈ ਲਾਰਡ, ਮੇਰੀ ਪਤਨੀ। ਇੱਕ ਫੌਜ ਦਾ ਸਿਪਾਹੀ 16 ਸਾਲਾਂ ਤੋਂ ਲਾਪਤਾ ਸੀ। ਅਚਾਨਕ ਉਹ ਅਦਾਲਤ ਵਿੱਚ ਪਹੁੰਚਦਾ ਹੈ, ਆਤਮ ਸਮਰਪਣ ਕਰਦਾ ਹੈ ਅਤੇ ਆਪਣੀ ਪਛਾਣ ਵਾਪਸ ਮੰਗਦਾ ਹੈ। ਕਹਾਣੀ ਕਾਫੀ ਦਿਲਚਸਪ ਹੈ। ਇੱਕ ਸਿਪਾਹੀ 16 ਸਾਲ ਪਹਿਲਾਂ ਡਿਊਟੀ ਤੋਂ ਗਾਇਬ ਹੋ ਗਿਆ ਸੀ। ਉਸ ਦਾ ਕੋਈ ਅਤਾ ਪਤਾ ਨਹੀਂ ਸੀ। ਕੁਝ ਦਿਨਾਂ ਬਾਅਦ ਉਸ ਦੀ ਪਤਨੀ ਉਸ ਨੂੰ ਫੌਜ ਦੇ ਰਿਕਾਰਡ ਵਿੱਚ ਮ੍ਰਿਤਕ ਘੋਸ਼ਿਤ ਕਰ ਵਿਧਵਾ ਪੈਨਸ਼ਨ ਇਕੱਠੀ ਕਰਨਾ ਸ਼ੁਰੂ ਕਰ ਦਿੰਦੀ ਹੈ। ਕਹਾਣੀ ਪੂਰੀ ਤਰ੍ਹਾਂ ਫਿਲਮੀ ਹੈ। ਅਚਾਨਕ 16 ਸਾਲਾਂ ਬਾਅਦ ਉਹ ਪੰਜਾਬ ਦੇ ਪਠਾਨਕੋਟ ਦੀ ਇੱਕ ਅਦਾਲਤ ਵਿੱਚ ਆਤਮ ਸਮਰਪਣ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਮਰਿਆ ਨਹੀਂ ਹਾਂ। ਜਦੋਂ ਅਦਾਲਤ ਨੇ ਜਾਂਚ ਦਾ ਹੁਕਮ ਦਿੱਤਾ ਤਾਂ ਇਹ ਖੁਲਾਸਾ ਹੋਇਆ ਕਿ ਇਹ ਲਾਪਤਾ ਫੌਜੀ ਸਿਪਾਹੀ ਸੁਰਿੰਦਰ ਸਿੰਘ ਸੀ। ਉਸਨੇ ਅਦਾਲਤ ਨੂੰ ਦੱਸਿਆ ਕਿ ਉਹ ਝੂਠੇ ਦਾਜ ਦੇ ਕੇਸ ਅਤੇ ਆਪਣੀ ਪਤਨੀ ਦੇ ਤੰਗ ਪਰੇਸ਼ਾਨ ਕਰਨ ਕਾਰਨ ਗਾਇਬ ਹੋ ਗਿਆ ਸੀ। ਸੁਰਿੰਦਰ ਦੀ ਪਤਨੀ ਨੇ ਉਸ ਨੂੰ ਫੌਜ ਦੇ ਰਿਕਾਰਡ ਵਿੱਚ ਮ੍ਰਿਤਕ ਐਲਾਨ ਦਿੱਤਾ ਅਤੇ ਫਿਰ ਵਿਧਵਾ ਪੈਨਸ਼ਨ ਮਿਲਣੀ ਸ਼ੁਰੂ ਹੋ ਗਈ। ਉਸ ਨੇ ਕੁਝ ਮਹੀਨੇ ਪਹਿਲਾਂ ਅਦਾਲਤ ਵਿੱਚ ਆਤਮ ਸਮਰਪਣ ਕਰ ਦਿੱਤਾ ਸੀ, ਜਿਸ ਨਾਲ ਨਾ ਸਿਰਫ ਅਦਾਲਤ ਸਗੋਂ ਪੂਰਾ ਪਰਿਵਾਰ ਹੈਰਾਨ ਰਹਿ ਗਿਆ ਸੀ। ਉਸਨੇ ਅਦਾਲਤ ਨੂੰ ਆਪਣੀ ਪਛਾਣ ਵਾਪਸ ਪਾਉਣ ਦੀ ਬੇਨਤੀ ਕੀਤੀ ਸੀ। ਪਠਾਨਕੋਟ ਦੇ ਘੋ ਪਿੰਡ ਦੀ ਵਸਨੀਕ ਉਸਦੀ ਪਤਨੀ ਮੀਨਾ ਕੁਮਾਰੀ ਦੁਆਰਾ ਲਗਾਏ ਗਏ ਦਾਜ ਸੰਬੰਧੀ ਦੋਸ਼ਾਂ ਤੋਂ ਬਾਅਦ ਸੁਰਿੰਦਰ ਸਿੰਘ ਕਥਿਤ ਤੌਰ ਤੇ ਪਰੇਸ਼ਾਨੀ ਕਾਰਨ ਭੱਜ ਗਿਆ ਸੀ। ਸੁਰਿੰਦਰ ਸਿੰਘ ਨੇ ਕੀ ਕਿਹਾ, ਇਸ ਨੂੰ ਉਹਨਾਂ ਦੇ ਆਪਣੇ ਸ਼ਬਦਾਂ ਵਿੱਚ ਸੁਣੋ। ਮੈਂ ਆਪਣੀ ਪਤਨੀ ਕਾਰਨ ਉਦਾਸ ਰਹਿੰਦਾ ਸੀ। ਮੇਰੀ ਪਤਨੀ ਨੇ ਮੇਰੇ ਅਤੇ ਮੇਰੇ ਮਾਪਿਆਂ ਵਿਰੁੱਧ ਦਾਜ ਲਈ ਪਰੇਸ਼ਾਨੀ ਦਾ ਕੇਸ ਦਾਇਰ ਕੀਤਾ ਸੀ। ਉਹ ਮੇਰੀ ਯੂਨਿਟ ਵਿੱਚ ਵੀ ਮੇਰਾ ਅਪਮਾਨ ਕਰਦੀ ਸੀ। ਉਸ ਨੇ ਮੇਰੇ ਨਾਲ ਇੰਨਾ ਬੁਰਾ ਸਲੂਕ ਕੀਤਾ ਕਿ ਮੈਂ ਇਸ ਦੁਨੀਆ ਨੂੰ ਛੱਡਣ ਦਾ ਫੈਸਲਾ ਕਰ ਲਿਆ। ਮੈਂ ਕਈ ਸਾਲਾਂ ਤੱਕ ਗੁਜਰਾਤ ਅਤੇ ਮਹਾਰਾਸ਼ਟਰ ਦੇ ਰੇਲਵੇ ਸਟੇਸ਼ਨਾਂ ਅਤੇ ਝੁੱਗੀਆਂ ਝੌਂਪੜੀਆਂ ਵਿੱਚ ਰਿਹਾ। ਜਦੋਂ ਵੀ ਮੈਂ ਫੌਜ ਵਿੱਚ ਆਪਣੀ ਯੂਨਿਟ ਵਿੱਚ ਵਾਪਸ ਜਾਣ ਜਾਂ ਘਰ ਵਾਪਸ ਜਾਣ ਬਾਰੇ ਸੋਚਦਾ ਸੀ ਤਾਂ ਮੈਨੂੰ ਆਪਣੀ ਪਤਨੀ ਨੂੰ ਯਾਦ ਕਰਕੇ ਡਰ ਲੱਗਦਾ ਸੀ। ਉਸ ਦੀ ਪਰੇਸ਼ਾਨੀ ਨੇ ਮੈਨੂੰ ਰੋਕ ਦਿੱਤਾ। ਫੌਜ ਦੀ 32ਵੀਂ ਮੀਡੀਅਮ ਰੈਜੀਮੈਂਟ ਅਤੇ ਇਸ ਦੀ ਖੁਫੀਆ ਏਜੰਸੀ ਜਾਂਚ ਕਰ ਰਹੀ ਹੈ। ਇਹ ਪਤਾ ਲਗਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਕਿ ਕੀ ਇਹ ਸੱਚਮੁੱਚ ਭੱਜਣ ਦਾ ਮਾਮਲਾ ਸੀ ਜਾਂ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਸੀ। ਸਿੰਘ ਨੇ ਅੱਗੇ ਕਿਹਾ, ਮੈਂ 11.5 ਸਾਲ ਫੌਜ ਵਿੱਚ ਸੇਵਾ ਕੀਤੀ। ਆਖਰੀ ਪੋਸਟਿੰਗ ਗੁਜਰਾਤ ਸੀ। ਮੇਰੀ ਪਤਨੀ ਨੇ ਨਾ ਸਿਰਫ ਮੇਰਾ ਫੌਜੀ ਕਰੀਅਰ ਸਗੋਂ ਮੇਰੀ ਨਿੱਜੀ ਜ਼ਿੰਦਗੀ ਵੀ ਬਰਬਾਦ ਕਰ ਦਿੱਤੀ। ਸਿੰਘ ਆਪਣੇ ਪੁੱਤਰ ਨੂੰ ਯਾਦ ਕਰਕੇ ਰੋਣ ਲੱਗ ਪੈਂਦਾ ਹੈ।
ਉਸ ਨੇ ਕਿਹਾ ਕਿ ਜਦੋਂ ਮੈਂ ਗਾਇਬ ਹੋਇਆ, ਮੇਰਾ ਪੁੱਤਰ ਸਿਰਫ 1 ਸਾਲ ਦਾ ਸੀ। ਹੁਣ ਉਹ 11ਵੀਂ ਜਮਾਤ ਵਿੱਚ ਪੜ੍ਹ ਰਿਹਾ ਹੈ। ਉਹ ਮੈਨੂੰ ਪਛਾਣ ਵੀ ਨਹੀਂ ਸਕਦਾ। ਸਿੰਘ ਦੇ ਮਾਤਾ-ਪਿਤਾ ਵੀ ਦਾਜ ਦੇ ਮਾਮਲੇ ਵਿੱਚ ਸਹਿ-ਦੋਸ਼ੀ ਸਨ। ਪਰ ਹੇਠਲੀ ਅਦਾਲਤ ਨੇ 10 ਜਨਵਰੀ 2014 ਨੂੰ ਉਹਨਾਂ ਨੂੰ ਬਰੀ ਕਰ ਦਿੱਤਾ। ਲਾਪਤਾ ਹੋਣ ਅਤੇ ਅਦਾਲਤ ਦੇ ਐਲਾਨ ਦੀ ਕਹਾਣੀ। 2008 ਵਿੱਚ ਉਸ ਦੀ ਪਤਨੀ ਨੇ ਸੁਰਿੰਦਰ ਸਿੰਘ ਵਿਰੁੱਧ ਦਾਜ ਲਈ ਪਰੇਸ਼ਾਨੀ ਦਾ ਮਾਮਲਾ ਦਰਜ ਕਰਵਾਇਆ ਸੀ। ਅਦਾਲਤ ਨੇ ਉਸ ਨੂੰ ਸੰਮਨ ਭੇਜ ਕੇ ਸੁਣਵਾਈ ਲਈ ਬੁਲਾਇਆ ਸੀ, ਪਰ ਉਹ ਪਤੇ ਤੇ ਨਹੀਂ ਮਿਲਿਆ। ਉਸ ਦੀ ਫੌਜ ਯੂਨਿਟ ਵਿੱਚ ਭਾਲ ਕੀਤੀ ਗਈ, ਪਰ ਉਹ ਉੱਥੇ ਮੌਜੂਦ ਨਹੀਂ ਸੀ। 2010 ਵਿੱਚ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੱਤਾ। ਇਸ ਸਮੇਂ ਦੌਰਾਨ ਪਤਨੀ ਵੱਖਰਾ ਰਹਿਣ ਲੱਗ ਪਈ। ਇਸ ਦੌਰਾਨ ਫੌਜ ਨੇ ਵੀ ਆਪਣੀ ਕਾਰਵਾਈ ਵਿੱਚ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਸ ਦੀ ਵੱਖ ਰਹਿ ਰਹੀ ਪਤਨੀ ਨੂੰ ਉਸ ਦੀ ਕਾਨੂੰਨੀ ਵਾਰਸ ਮੰਨਦੇ ਹੋਏ ਉਹਨਾਂ ਨੇ ਉਸ ਨੂੰ ਪਰਿਵਾਰਕ ਪੈਨਸ਼ਨ ਦੇਣੀ ਸ਼ੁਰੂ ਕਰ ਦਿੱਤੀ। ਜਿੰਦਾ ਵਾਪਸ ਆਇਆ ਤਾਂ ਕੀ ਹੋਇਆ? ਸੁਰਿੰਦਰ ਸਿੰਘ ਅਦਾਲਤ ਵਿੱਚ ਪਹੁੰਚਿਆ ਅਤੇ ਦਾਅਵਾ ਕੀਤਾ ਕਿ ਉਹ ਜਿੰਦਾ ਹੈ ਅਤੇ ਆਪਣੀ ਪਛਾਣ ਵਾਪਸ ਮੰਗੀ। ਅਦਾਲਤ ਨੇ ਉਸ ਦੇ ਅਦਾਲਤ ਪਹੁੰਚਣ ਤੇ ਟਿੱਪਣੀ ਕੀਤੀ, "Dead man walking to court to surrender", ਭਾਵ ਇੱਕ ਮੁਰਦਾ ਆਦਮੀ ਆਤਮ ਸਮਰਪਣ ਕਰਨ ਲਈ ਅਦਾਲਤ ਵਿੱਚ ਆਇਆ। ਸਿੰਘ ਇਸ ਸਮੇਂ ਕਾਂਗੜਾ ਵਿੱਚ ਆਪਣੇ ਭਰਾ ਨਾਲ ਰਹਿ ਰਿਹਾ ਹੈ। ਉਸਨੇ ਫੇਸਬੁੱਕ ਰਾਹੀਂ ਆਪਣੇ ਭਰਾ ਨਾਲ ਸੰਪਰਕ ਕੀਤਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।